ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਦੇਖ ਰਹੇ ਆ, ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ 6:30। ਇੱਧਰ ਪਸ਼ੂਆਂ ਵਾਲਾ A to Z ਕੰਮ ਨਿਮੇੜਤਾ ਜੀ ਆਪਾਂ, ਗੋਹਾ ਕੂੜਾ ਸੁੱਟਤਾ ਤੇ ਸੂਰਜ ਦੇਵਤਾ ਦੀ ਟਿੱਕੀ ਹਜੇ ਹੁਣ ਆਉਂਦੀ ਹੈ ਮਾੜੀ ਜੀ, ਦਿਸਣਗੇ ਤੁਹਾਨੂੰ? ਇਹ ਦੀਂਦੇ ਹੀ ਨਹੀਂ, ਬੈਕ ਕੈਮਰਾ ਕਰਕੇ ਦਿਖਾਉਣੀ ਆ ਤੁਹਾਨੂੰ ਮੈਂ। ਉਹ ਦੇਖੋ, ਥੋੜਾ ਜਿਹਾ ਸੂਰਜ ਨਿਕਲਿਆ ਹਜੇ। ਤੇ ਬਸ ਆਪਾਂ ਇੱਧਰਲਾ ਪਸ਼ੂਆਂ ਵਾਲਾ ਕੰਮ ਨਿਮੇੜਤਾ ਜੀ ਸਾਰਾ, ਗੋਹਾ ਕੂੜਾ ਸੁੱਟਤਾ ਤੇ ਬਸ ਦੂਜੀ ਵਾਰ ਵਾਲੀ ਚਾਹ ਪੀਣ ਲੱਗੇ ਆ। ਫਿਰ ਤੁਹਾਨੂੰ ਪਤਾ ਹੈ ਜੀ, ਸੰਦਿਆ ਉੱਠਣ ਦਾ ਫਿਰ ਸੰਦਿਆ ਕੰਮ ਕਾਰ ਕਰਨਾ ਪੈਂਦਾ, ਕਿ ਨਰਮਾ ਚੁਗਣ ਜਾਂਦੇ ਆ ਖੇਤ, ਤਾਂ ਕਰਕੇ। ਤੇ ਬਸ ਹੁਣ ਪੀਨੇ ਆਪਾਂ ਚਾਹ। ਬੋਕਰਵਾਰੀ ਵਾਲਾ ਨਿਮੇੜਤਾ ਕੰਮ ਸਾਰਾ, ਬਸ ਨੀਰਾ ਖਾ ਲੈਣਗੇ ਪਸ਼ੂ, ਫਿਰ ਬੰਨ ਦਾਂਗੇ ਬਾਹਰ ਇਹਨਾਂ ਨੂੰ। ਲਿਆਉਣੇ। ਲਓ ਜੀ, ਦੂਜੀ ਵਾਰ ਵਾਲੀ ਪੀ ਰਹੇ ਆ ਚਾਹ।
ਪਤਾ ਸੱਚ ਚੀਜ਼ ਪਈ ਹੈ।
ਲਓ ਜੀ, ਹਜੇ ਜਸ਼ਨ ਦਾ ਟਾਈਮ ਪਿਆ ਸੀਗਾ ਸਕੂਲ ਜਾਣ ਦਾ, 20 ਕੁ ਮਿੰਟ ਪਏ ਸੀ। ਮੈਂ ਕਿਹਾ ਚੱਲ ਉਹਨੇ ਮੈਂ ਝਾੜੂ ਮਾਰਦਾ। ਜਿਹੜਾ ਕੰਮ ਹੋ ਜੇ ਜੀ ਠੰਡੇ ਠੰਡੇ, ਉਹਦੇ ਵਰਗੀ ਰੀਸ ਨਹੀਂ। ਅੱਜ ਹੈ ਨਹੀਂ ਪੁੱਤ ਪੇਪਰ?
ਅੱਜ ਰਿਵੀਜ਼ਨ ਹੈ। ਸੌਖੇ ਪੇਪਰ ਚ ਰਿਵੀਜ਼ਨ ਦੇਤੀ।
ਹੋਰ ਕੱਲ ਜਿਹੜਾ ਸਾਇੰਸ ਉਹਦਾ ਹੋਇਆ ਸੀ, SST ਦਾ ਹੋਇਆ ਸੀ ਕਿ ਸਾਇੰਸ ਦਾ?
SST science ਦਾ ਬੜਾ ਸੌਖਾ ਹੈ।
ਹੁਣ ਆ ਗਿਆ ਸਾਇੰਸ ਦਾ ਇੱਕ ਵਾਰ।
ਮੈਨੂੰ ਬੜੀ ਸੌਖੀ ਲੱਗਦੀ ਹੈ ਸਾਇੰਸ।
ਅੱਛਾ।
ਮੇਰੇ ਦੋ ਪੇਪਰਾਂ ਚ ਨੰਬਰ ਘੱਟ ਆਉਣਗੇ।
ਇੱਕ ਤਾਂ ਤੇ ਹੋਰ ਕੰਪਿਊਟਰ
SST ਚ 85 ਆਉਣਗੇ, ਕੰਪਿਊਟਰ ਚ ਫੁੱਲ ਘੱਟ ਨਹੀਂ ਆਉਂਦੇ, ਵੱਧ ਆਉਣਗੇ। ਤੇ ਇੱਕ ਆਉਣਗੇ ਇੰਗਲਿਸ਼ ਚੋਂ।
ਅੱਛਾ, ਕੋਈ ਨਹੀਂ, ਉਹ ਤਾਂ ਰਿਜ਼ਲਟ ਆਇਆ ਉਹ ਪਤਾ ਲੱਗੂ ਕਿ ਨਹੀਂ। ਲਓ ਜੀ, ਜਸ਼ਨੇ ਦੀ ਬਣਾਤੀ ਆਪਾਂ ਰੋਟੀ। ਤੇ ਲੈ ਪੁੱਤ, ਉੱਥੇ ਮੰਜੇ ਤੇ ਬਹਿ ਕੇ ਖਾ ਲਾ, ਆਏ ਨਾ ਫੜ, ਸਮਾਰ ਕੇ ਫੜ। ਜਸ਼ਨ ਆਪਣਾ ਹੋ ਗਿਆ ਰੈਡੀ, ਬਸ ਬੂਟ ਰਹਿ ਗਏ ਪਾਉਣ ਵਾਲੇ ਤੇ ਜਰਾਬਾਂ। ਪਾਣੀ ਲਿਆਵਾਂ ਕਿ ਲੱਸੀ? ਪਾਣੀ ਬਸ ਜ਼ਿਆਦਾ ਜੇ ਤਾਂ ਦਹੀਂ ਖਾਊਗਾ। ਡੋਲ ਨਾ ਲਈ ਤੂੰ, ਵਿੱਚ ਹੀ ਧਰ ਲਾ। ਕੀ ਹੈ? ਮੈਨੂੰ ਦੇ, ਮੈਂ ਸਾਫ਼ ਕਰਾਂ।
ਚਰ ਚਰ ਹੁੰਦੀ ਹੈ।
ਲੈ, ਇਹ ਥੱਲੋਂ ਸਾਫ਼ ਕਰਾਂ ਬਾਟੀ।
ਚੱਕ ਹੁਣ ਧਰ। ਪਾਣੀ ਲਿਆਵਾਂ? ਜੇ ਤਾਂ ਜੀ ਇਹ ਲੱਸੀ ਪੀਵੇ ਫਿਰ ਦਹੀਂ ਨਹੀਂ ਖਾਂਦਾ, ਤੇ ਜੇ ਦਹੀਂ ਪੀਵੇ ਫਿਰ ਲੱਸੀ ਨਹੀਂ ਪੀਂਦਾ। ਆਏ ਆ ਸਾਡੇ ਜਸ਼ਨੇ ਦੇ ਕੰਮ। ਕਿਉਂ ਜਸ਼ਨੀ? ਲਓ ਜੀ, ਇਹਦੇ ਮੈਂ 20 ਮਿੰਟਾਂ 'ਚ ਇੱਥੇ ਆਹ ਸਾਰੇ ਚੌਂਤਰੇ ਤੇ ਝਾੜੂ ਲਾਤਾ। ਬਸ ਮੇਰੇ ਕੋਲੇ ਇਕੱਲੀ ਬੈਠਕ ਰਹਿ ਗਈ। ਲੈ ਫੜ, ਬੈਠਕ ਚਲਾਉਣਾ ਝਾੜੂ ਬਸ। ਤੇ ਰੋਟੀ ਮੈਂ ਇਹਦੀ ਬਣਾ ਕੇ ਟਿਫਨ 'ਚ ਦਿੱਤੀ ਪਾ। ਬਸ ਬੈਠਕ 'ਚ ਆਉਣੀ ਆ ਝਾੜੂ ਮਾਰ ਕੇ। ਰਸੋਈ 'ਚ ਵੀ ਮਾਰਤਾ ਤੇ ਮੰਮੀ ਨੇ ਕੱਪੜੇ ਝੱਲ ਕੇ ਪਾਤੇ ਜੀ। ਕੱਪੜਿਆਂ ਵਾਲਾ ਕੰਮ ਵੀ ਨਿਬੜ ਗਿਆ, ਟਾਈਮ 7:30 ਹੋ ਗਏ ਤੇ ਪਾਣੀ ਪਿਆਈ ਜਾਂਦੇ ਬਸ ਮੰਮੀ ਪਸ਼ੂਆਂ ਨੂੰ। ਪਾਣੀ ਪਿਆ ਕੇ ਫਿਰ ਬਾਹਰ ਬੰਨ੍ਹ ਦੇਣਗੇ। ਕੰਮ ਬਸ ਫਿਰ ਰੋਟੀ ਦਾ ਰਹਿ ਜੂਗਾ ਸਾਡੇ ਕੋਲੇ। ਮੈਂ ਵੀ ਪੋਚਿਆਂ ਦੀ ਤਿਆਰੀ ਕਰਦੀ ਹਾਂ, ਕਿਰਾਂ ਬੈਠ ਕੇ ਚਲਾਇਆ ਮਾਂ ਝਾੜੂ, ਫਿਰ ਲਾਉਣੇ ਆਪਾਂ ਪੋਚੇ ਪੋਚੇ ਪੋਚੇ। ਹੁਣ ਤਾਂ ਜੀ ਪੋਚੇ ਦੇ ਧਾਗੇ ਜੇ ਨਿਕਲ ਗਏ, ਹੌਲਾ ਜਿਹਾ ਹੋ ਗਿਆ ਹੋਰ ਹੀ ਪੋਚਾ। ਤੇ ਚਲੋ ਮੈਂ ਕਿਹਾ ਜਿੰਨੇ ਦਿਨ ਕੱਢਦਾ ਫਿਰ ਇਹ ਤੇ ਉਹ ਲਾ ਲਾਂਗੇ, ਕੋਈ ਪੁਰਾਣਾ ਕੰਬਲ ਜਿਹਾ ਉਹ ਕੱਸ ਲਾਂਗੇ ਇਹ 'ਚ ਨਟਾਂ 'ਚ। ਬਸ ਦੋ ਦੋ ਲਾਇਆ ਮੈਂ ਬੈਠ 'ਚ ਝਾੜੂ ਤੇ ਫਿਰ ਪੋਚਿਆਂ ਵਾਲਾ ਕੰਮ ਨਿਮੇੜ ਕੇ। ਕੰਮ ਜੀ ਆਏ ਆ, ਹੁਣ ਨਰਮਾ ਚੁਗਦੇ ਆ, ਕੰਮ ਕੋਈ ਨਹੀਂ ਛੱਡ ਕੇ ਜਾਣ ਜੋਗਰੇ। ਫਿਰ ਵੀ ਆਪ ਨੂੰ ਅਲਕਤ ਜਿਹੀ ਆਉਂਦੀ ਵੀ ਨਾ ਜਾਣੇ ਕੋਈ ਆ ਕਰ ਗਿਆ, ਅਗਲਾ ਆਖੂਗਾ ਵੀ ਘਰੇ ਬੁਰਾ ਹਾਲ ਹੋਇਆ ਪਿਆ ਹਨਾ। ਤੇ ਕੰਮ A to Z ਸਾਰਾ ਕਰਕੇ ਪੋਚੇ ਪਾਚਿਆਂ ਵਾਲਾ ਵੀ ਕਰਕੇ ਜਾਂਦੇ ਹਾਂ ਆਪਾਂ। ਆਪ ਨੂੰ ਵੀ ਐਂ ਉਹ ਹੋ ਜਾਂਦਾ ਵੀ ਭੈੜਾ ਜਿਹਾ ਲੱਗਦਾ ਹਨਾ, ਜੇ ਰਹਿ ਜੇ ਕੋਈ ਕੰਮ ਐਂ ਜਾਂਦਾ ਵੀ ਆਹ ਕੰਮ ਰਹਿ ਗਿਆ ਅੱਜ। ਬਾਕੀ ਤੜਕੇ ਸੰਦਿਆ ਉੱਠ ਖੜਦੇ ਆ ਤੇ ਨੀਂਦ ਨੂੰ ਕਹਿ ਰੱਖਿਆ ਵੀ ਘੰਟਾ ਕੁ ਹੁਣ ਤੂੰ ਰੈਸਟ ਕਰਿਆ ਕਰ। ਘੰਟਾ ਪਹਿਲਾਂ ਉੱਠ ਖੜਦੇ ਆ, ਕਦੇ 4:30 ਉੱਠ ਖੜਦੇ ਆ, ਕਦੇ ਬਸ 4:30 ਹੀ ਉੱਠ ਖੜਦੇ ਆ, ਕਦੇ 4:45, ਕਦੇ 4:30 ਬਸ। ਫਿਰ ਦੋ ਦੋ ਕੰਮ ਕਰ ਲਈਦਾ। ਕਿਉਂ ਬਈ ਜਸ਼ਨੇ? ਸਾਡੇ ਜਸ਼ਨੇ ਦੇ ਜੀ ਬੱਗੇ ਮੂੰਹ ਵਾਲੀਆਂ ਫੁੰਸੀਆਂ ਨਿਕਲੀਆਂ ਜਵਾਕ ਦੇ, ਪਤਾ ਨਹੀਂ ਕਾਹਤੋਂ ਨਿਕਲਦੀਆਂ ਇਹਦੇ ਤਾਂ। ਤੇ ਊਂ ਤਾਂ ਵੀ ਥੌਲੇ ਪਵਾ ਕੇ ਆਉਂਦੇ ਆ ਤੇ ਛਾਲ ਵਾਲਾ ਧਾਗਾ ਵੀ ਅੱਜ ਕਰਾ ਕੇ ਲਿਆਉਣਗੇ, ਤੇ ਜੇ ਨਾ ਫਰਕ ਪਿਆ ਫਿਰ ਇਹਨੂੰ ਕੱਲ੍ਹ ਨੂੰ ਦਵਾਈ ਦਵਾ ਕੇ ਲਿਆਵਾਂਗੇ। ਅੱਜ ਦਾ ਦਿਨ ਹੋਰ ਦੇਣੇ ਆ, ਜੇ ਤਾਂ ਫਰਕ ਪੈ ਗਿਆ ਤਾਂ ਠੀਕ ਆ, ਹਨਾ ਵੀ। ਕੱਲ੍ਹ ਪਰਸੋਂ ਵਾਲੀ ਵੀਡੀਓ ਤੁਸੀਂ ਕਹਿੰਦੇ ਸੀ ਜਸ਼ਨ ਨਹੀਂ ਆਇਆ ਵੀ ਬਲੌਗ 'ਚ। ਲਓ ਜੀ, ਅੱਜ ਸਾਰੇ ਬਲੌਗ 'ਚ ਜਸ਼ਨ ਹੀ ਹੈ ਆਪਣਾ। 2-3 ਮਿੰਟ ਹੋ ਗਏ ਜਸ਼ਨ ਹੀ ਦਿਖਾਈ ਜਾਂਦੇ ਆ। ਦਹੀਂ ਨਾਲ ਲਾ ਵਿੱਚ ਡੁਬੋ ਕੇ ਖਾਇਆ ਕਰ ਪੁੱਤ, ਫਿਰ ਬਾਹਲੇ ਸਵਾਦ ਲੱਗਦੇ।
ਚਲੋ ਜੀ, ਮੈਂ ਪੋਚਾ ਲਾ ਲਾਂ, ਪਹਿਲਾਂ ਝਾੜੂ ਲਾਇਆ ਮੈਂ ਬੈਠ ਕੇ, ਫਿਰ ਪੋਚਿਆਂ ਵਾਲਾ ਕੰਮ ਨਿਬੇੜਾਂ। ਲਓ ਜੀ, ਕੰਮ ਧੰਦਾ ਕਰਿਆ ਇਹ ਸਾਰਾ ਤੇ ਅੱਜ ਤਾਂ ਆਪਾਂ 10:30 ਵਜੇ ਦੇ ਨਾਲ ਹੀ ਆ ਗਏ, ਅੱਧਾ ਘੰਟਾ ਪਹਿਲਾਂ। ਤੇ ਅਸੀਂ ਆਖਿਆ ਚੱਲ ਨਿਬੜ ਜੇ ਹਨਾ। ਲਓ ਜੀ, ਚੁੱਕਦੇ ਆ ਨਰਮਾ। ਆਪਣੇ ਕੰਨੀ ਤਾਂ ਨਹੀਂ ਆਉਂਦੀ ਹਨਾ ਕੰਡ ਜੀ, ਆਪਣੇ ਕੋਲੇ ਆ ਇੱਥੇ ਜੀ, ਗਮਾਰਾ ਕੱਢੀ ਜਾਂਦੇ ਆ। ਉਹ ਚੱਲੀ ਜਾਂਦਾ ਟਰੈਕਟਰ ਹੈ। ਲਓ ਜੀ, ਚੁੱਕ ਲਈਏ ਨਰਮਾ। ਧੁੱਪੇ ਜਾਣ ਨੂੰ ਜੀ ਨਹੀਂ ਕਰਦਾ, ਕਹਿਣ ਤਾਂ ਛਾਵੇਂ ਜੇ ਖੜੇ ਲੱਗੇ ਜਾਣਾ ਪਊਗਾ। ਚਲੋ ਜੀ, ਚੁੱਕ ਲਈਏ ਆਪਾਂ, ਤੁਹਾਨੂੰ ਫੇਰ ਮਿਲਦੇ ਹਾਂ। ਲਓ ਜੀ, ਇੱਕ ਝੋਲੀ ਲਾਤੀ, ਘੰਟਾ ਹੋ ਗਿਆ ਲੱਗੇ ਪਿਆ ਨੂੰ ਤੇ ਪਸੀਨੇ ਨਾਲ ਬੁਰਾ ਹਾਲ ਹੋ ਗਿਆ, ਐ ਹੋ ਗਿਆ ਜਿਵੇਂ ਪਾਣੀ ਡੋਲਿਆ ਹੁੰਦਾ ਹਨਾ ਮੰਮੀ। ਹੋਰ ਅੱਜ ਤਾਂ ਐਂ ਚਿੜੀ ਦੇ ਬੱਚੇ ਵਾਂਗੂ ਦਿਲ ਵੱਜਦਾ, ਹਵਾ ਹੀ ਨਹੀਂ ਹੈਗੀ ਅੱਜ ਤਾਂ ਭੋਰਾ ਵੀ। ਹਾਏ ਹਾਏ। ਲਾਇਆ ਪੈਪ
ਹੋਰ ਮਹਾ ਜੋ ਜਾੜ ਕੇ
ਜਦੋਂ ਪਾਣੀ ਮੁੱਕ ਤੇ ਆ ਜਾਂਦਾ ਉਦੋਂ ਬੰਦ ਕਰ ਦਿੰਦਾ।
ਹੂੰ ਬਾਹਲੀ ਗਰਮੀ ਆ ਜੀ ਅੱਜ ਤਾਂ। ਅੱਜ ਤਾਂ ਆਹ ਸਿਰ ਵਾਲੀਆਂ ਨਾੜਾਂ ਵੀ ਵੱਜਣ ਲੱਗ ਗਈਆਂ। ਐ ਕਾਲਸਾ ਨਰਮੇ ਚ ਦੇਖੋ।
ਐਨਕ ਵਾਲਿਆਂ ਦਾ ਤਾਂ ਉਹ ਹੀ ਉਹ ਲੀਕ ਕਰ ਗਿਆ ਬੁਲਬੁਲਾ।
ਹਾਂ, ਬੋਲਾਂਗਾ ਨੀ ਮੈਡਮ ਆ ਰਹੀਆਂ ਵੀ ਅੱਧੀ ਛੁੱਟੀ ਜਾਣਾ ਅੱਜ।
ਨਾ ਵੀ।
ਕੀ ਆ ਰਹੀਆਂ?
ਕਹਿੰਦੀਆਂ ਕੋਈ ਨਹੀਂ।
ਹੁਣ ਤਾਂ ਜੀ ਮਾੜਾ ਜਿਹਾ ਮੌਸਮ ਸਹੀ ਕਰ ਲਿਆ। ਪਹਿਲਾਂ ਇੱਕ ਝੋਲੀ ਲਾਈ ਆ, ਉਹ ਮਸਾਂ ਵੇਲਾ ਪੂਰਾ ਕਰਿਆ। ਹੁਣ ਤਾਂ ਬੱਦਲਬਾਈ ਹੋ ਗਈ ਪੂਰੀ ਤੇ ਹਵਾ ਵੀ ਚੱਲ ਛੱਡਤੀ, ਹੁਣ ਤਾਂ ਥੋੜਾ ਜਿਹਾ ਸਾਹ ਆਉਂਦਾ। ਰੈਡੀ ਕਰ ਦੋ ਤੇਰਾ।
ਡੈਡੀ ਖੇਤ ਗਿਆ।
ਨਰਮਾ ਚੁਕਾ ਦਿਓ ਜੀ ਸਾਰੇ ਜਣੇ।
ਥੋੜਾ ਜਿਹਾ ਤਾਂ ਰਹਿ ਗਿਆ।
ਹਾਂ, ਇੱਕ ਕਿਆਰਾ ਹੀ ਰਹਿ ਗਿਆ ਬਸ।
ਬੀਬੀ ਬੀਬੀ ਬੋਲਦੀ ਨਹੀਂ।
ਬੀਬੀ ਉਹ ਬੀਬੀ ਬੀਬੀ ਨੂੰ ਗਰਮੀ ਆ ਗਈ।
15 ਕੁ ਮਿੰਟ ਕੰਮ ਲੈ ਕੇ ਆਈ ਆ ਤੇ ਇਸ ਤੋਂ ਬਾਅਦ ਬੱਦਲ ਜੇ ਕਰ ਲਏ ਤੇ ਹੁਣ ਮੈਂ ਕਿਹਾ ਚੱਲ ਤਾਂ ਲਾ ਦੀ ਧੁੱਪੀ।
ਜੇ ਬੱਦਲ ਆ ਜੇ ਫਿਰ ਵੀ ਫਾਇਦਾ ਹੈ, ਜੇ ਨਾ ਆਏ ਫਿਰ ਵੀ ਨੁਕਸਾਨ ਹੈ। ਮੋਟਰ ਬੰਦ ਹੋ ਜੂ, ਮੋਟਰ ਖਰਾਬ ਹੋ ਜੂ ਹਨਾ।
ਝੋਨਾ ਖਰਾਬ ਕਰ ਜੂ ਪੁੱਤ ਹੁਣ।
ਉਹ ਮੋਟਰ ਕੀ ਮੋਟਰ ਪਾਣੀ ਨੇ ਉਹ ਕਰਨ ਵਾਲੀ, ਉਹ ਕੱਢਣਾ
ਪਾਣੀ ਖਰਾਬ ਹੋ ਜੂ।
ਨਾ ਨਾ ਉਹਦੇ ਮੈਂ ਤਾਂ ਗਲਤ।
ਬੱਦਲ ਆ ਜਾਂਦੇ ਆ, ਉਦੋਂ ਪਾਣੀ ਘੱਟ ਕੱਢਦੀ ਆ।
ਆਈ ਕਹਿਣਾ।
ਬੱਦਲਾਂ ਦਾ ਸਾਨੂੰ ਫਾਇਦਾ ਆ। ਫੇਰ ਕੱਢ ਲਈ ਧੁੱਪ। ਹਾਏ, ਹੁਣ ਤੂੰ ਘਰੇ ਜਾਣਾ?
ਹਾਂ।
ਲਓ ਜੀ, ਸਬਜ਼ੀ ਲਈ ਬਣਾ ਆਪਾਂ ਆ ਗਏ ਸੀ ਖੇਤੋਂ, ਨੀਰਾ ਚਾਰਾ ਕੇਰਾਂ ਲਾਤਾ ਸੀ ਉਹਨਾਂ ਨੂੰ ਸੰਨੀ, ਤੇ ਮੰਮੀ ਨੇ ਸਬਜ਼ੀ ਪਾਣੀ ਚੀਰ ਲਿਆ ਸੀ। ਅੱਜ ਆਪਾਂ ਬਣਾਇਆ ਕੱਦੂ। ਕੱਦੂ ਅੱਜ ਆਪਾਂ ਕੱਦੂ ਦੀ ਸਬਜ਼ੀ ਸੁੱਕੀ ਖਾਵਾਂਗੇ, ਦੁੱਧ ਨਹੀਂ ਬਹੁਤ। ਹੁਣ ਤਾਂ ਜੀ ਆਪਣੇ ਕੱਦੂ ਵੀ ਖਤਮ ਹੋ ਗਏ ਬਸ। ਕਦੇ ਇੱਥੇ ਹੁੰਦਾ ਕੋਈ ਇੱਕ ਅੱਧਾ ਥਿਆ ਜੇ ਤਾਂ ਕੀ ਆਖਣਾ। ਬੱਲਾਂ ਮੱਚਣ ਲੱਗ ਗਈਆਂ। ਕਿਵੇਂ ਡੱਬ ਖੜੱਬਾ ਮੂੰਹ ਕਰਤਾ ਰੱਬ ਨੇ, ਰੱਬ ਨੇ ਨਹੀਂ ਨਰਮੇ ਨੇ। ਦੇਖੋ ਬਾਹਾਂ ਵੀ ਹੋਰ ਹੀ ਹੋ ਗਈਆਂ ਕਾਲੀਆਂ ਜੀਆਂ। ਇੱਥੋਂ ਤੀਕਰ ਜਿੱਥੋਂ ਤੀਕਰ ਵੀ ਬਾਹਾਂ ਉੱਥੋਂ ਤੀਕਰ ਤਾਂ ਚਿੱਟੀਆਂ, ਜਿੱਥੇ ਆਏ ਵੀ ਆਹ ਬਾਹਾਂ ਨੰਗੀਆਂ ਉੱਥੋਂ ਕਾਲੀਆਂ ਹੋ ਗਈਆਂ। ਲਓ ਜੀ, ਜਸ਼ਨ ਦੇ ਡੈਡੀ ਕੁਤਰ ਰਹੇ ਆ ਹਰਾ, ਕਿਵੇਂ ਭਿੱਜਿਆ ਦੇਖੋ। ਮੰਮੀ ਪਿਆਈ ਜਾਂਦੇ ਪਾਣੀ। ਮੰਮੀ ਦੇ ਲੀੜਿਆਂ ਦਾ ਹਾਲ ਦੇਖੋ, ਬਾਹਲਾ ਸਲਵਾਰ ਦਾ ਬੁਰਾ ਹਾਲ ਹੋਇਆ, ਚਿੱਟੀ ਹੈ ਨਾ ਸਲਵਾਰ ਨਰਮੇ 'ਚ ਕਾਲੀ ਹੋ ਗਈ ਜਮਾ ਸਲਵਾਰ। ਖੜੀ ਆ ਮੈਂ ਹੋਰ ਲਿਆ। ਬਸ ਜੀ ਆਹੀ ਚੱਲੀ ਜਾਂਦੇ ਕੰਮ ਆਪਣੇ। ਬਸ ਹੁਣ ਨੀਰਾ ਚਾਰਾ ਲਾ ਦਾਂਗੇ ਇਹਨਾਂ ਨੂੰ, ਫੇਰ ਧਾਰਾਂ ਕੱਢਾਂਗੇ। ਸਬਜ਼ੀ ਬਣ ਗਈ, ਬਸ ਧਾਰਾਂ ਕੱਢ ਕੇ ਦੁੱਧ ਗਰਮ ਧਰਾਂਗੇ। ਥੱਕ ਜਾਂਦੇ ਆ ਜੀ। ਆਥਣੇ ਤਾਂ ਮਸਾਂ ਮੰਜਾ ਮਿਲਦਾ, ਪੁੱਛੋ ਹੀ ਨਾ। 7:30 8 ਵੱਜ ਜਾਂਦੇ ਆ, ਪੈਂਦੇ ਕਰਦੇ 8 ਹੀ ਵੱਜ ਜਾਂਦੇ ਆ। ਚਲੋ ਜੀ, ਹੁਣ ਤਾਂ ਨਿਬੜ ਗਿਆ ਨਰਮਾ, ਕਿਹੜੀ ਇੱਕ ਦਿਨ ਦਾ ਰਹਿ ਗਿਆ, ਕੱਲ ਦਾ ਸਾਡਾ ਹੋਰ ਹੈ, ਫਿਰ ਘਰੇ ਹੀ ਹੈ।
ਦੇਖੋ ਜੀ, ਜੁਗਾੜ ਅਸੀਂ ਲਾਇਆ। ਧੂੰਈਂ ਆਏ ਪਾ ਦਿੰਨੇ ਆ ਪੱਖੇ ਦੇ ਕੋਲੇ ਤੇ ਪੱਖੇ ਦੀ ਸਪੀਡ ਇੰਨੀ ਆ। ਦੇਖੋ ਪਸ਼ੂਆਂ ਕੰਨੀ ਜਦ ਛੱਡਦਾ ਧੂੰਆਂ ਕੀ ਨਾ ਮੱਖੀ ਆਵੇ ਨੇੜੇ, ਨਾ ਮੱਛਰ ਆਵੇ। ਤੇ ਅੱਧੀ ਕੁ ਰਾਤ ਤੱਕ ਧੂੰਈਂ ਚੱਲੀ ਜਾਂਦੀ ਹੈ, ਮੁੜ ਕੇ ਠੰਡ ਉਤਰ ਆਉਂਦੀ ਹੈ ਤੇ ਆਰਾਮ ਨਾਲ ਬੈਠੇ ਰਹਿੰਦੇ ਪਸ਼ੂ। ਐਂ ਪੱਖਾ ਖਿੱਚੀ ਜਾਂਦਾ, ਮੁੜ ਕੇ ਫਿਰ ਪਸ਼ੂਆਂ ਕੰਨੀ ਛੱਡਦਾ। ਐਂ ਬਣਾਇਆ ਜੁਗਾੜ, ਦੇਖੋ। ਨਹਾ ਲਾ ਹੁਣ, ਫਿਰ ਜਸ਼ਨ ਹੋਰੇ ਆ ਜਾਣਗੇ, ਫਿਰ ਅਸੀਂ ਵੀ ਨਹਾਉਣਾ। ਅੱਚ ਵੀ ਹੋ ਜਾਂਦੀ ਹੈ ਸਾਨੂੰ ਤਾਂ। ਬਸ ਸਾਨੂੰ ਹੁਣ ਨੂੰਹ ਸੱਸ ਨੂੰ ਅੱਚ ਵੀ ਆਏ ਆ ਵੀ ਬਸ ਕਿਹੜੇ ਵੇਲੇ ਸਾਡੀ ਰੋਟੀ ਬਣ ਜੇ ਤੇ ਫਿਰ ਅਸੀਂ ਨਹਾ ਲਈਏ। ਬਸ ਜੀ ਦੁੱਧ ਗਰਮ ਧਰਦੀ ਆ ਮੈਂ। ਦੁੱਧ ਗਰਮ ਧਰ ਕੇ ਤੇ ਫਿਰ ਬਸ ਮੰਮੀ ਆਟਾ ਗੁੰਨ ਲੈਣਗੇ ਤੇ ਬਸ ਐਂ ਕੰਮ ਆਪਣਾ ਨਿਬੜ ਗਿਆ। ਮਗਰ ਦੀ ਮਗਰ ਰੋਟੀ ਪਕਾ ਲਾਂਗੇ। ਦੁੱਧ ਬਾਅਦ ਕੇਰਾਂ ਸਾਂਭ ਹੈ ਤਾਂ ਸੂਰਜ ਮਾੜਾ ਮਾੜਾ ਟਿੱਕੀ ਖੜੀ ਆ। ਕੇਰਾਂ ਤਾਂ ਮੰਮੀ ਲੇਟੀ ਧਰੀ ਜਾਂਦੇ ਪਸ਼ੂਆਂ ਨੂੰ ਤੇ ਮੈਂ ਧਰ ਲਾਈ ਦੁੱਧ ਗਰਮ। ਇਸੇ ਦੇ ਨਾਲ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਆਪਾਂ ਐਂਡ। ਤੇ ਜੇ ਤੁਹਾਨੂੰ ਮੇਰੀ ਵੀਡੀਓ, ਮੇਰੀ ਨਹੀਂ ਸਾਡੀ ਸਾਰੇ ਫੈਮਿਲੀ ਦੀ ਫੈਮਿਲੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਕਰ ਦਿਓ ਜੀ ਲਾਈਕ, ਸੋਹਣਾ ਜਿਹਾ ਕਰ ਦਿਓ ਕਮੈਂਟ, ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ। ਹਾਏ, ਸ਼ੇਅਰ ਕਰ ਦਿਆ ਕਰੋ ਜੀ। ਤੇ ਮਿਲਦੇ ਆ ਜੀ ਆਪਾਂ ਤੁਹਾਨੂੰ ਕੱਲ ਨੂੰ ਨੈਕਸਟ ਵੀਡੀਓ ਦੇ ਨਾਲ ਜੀ। ਤੇ ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ। ਜਿਹੜੇ ਪਹਿਲੀ ਵਾਰ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ ਤਾਂ ਤੁਸੀਂ ਕਰ ਹੀ ਦਿਓਗੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ।